आप के के भी कोर्टर बहुत बंदे हैं इस बार गुरु आपसे जिनकी पैस शुगुर के साथ करने के ऊपर ये प्रवास करो वही बीती का कार्य वही बीती की कथित विचार भी कमजोर साफ़ आकरणीय जो सच सच बातचीत शुगुरंसर जी ने इस पावन को नित्तर

ਚਾਹ ਤੁਰ ਨਾਲ ਮਾਰੇ ਕਹਿੰਦੇ ਨੇ ਸਰਬ ਸੁਖ ਦਾ ਕਿਸੇ ਦੇ ਕੋਲ ਕੋਈ ਸੁਖ ਹੋ ਸਕਦਾ ਹੈ ਕਿਸੇ ਦੇ ਕੋਲ ਕੋਈ ਸੁਖ ਨਹੀਂ ਸਕਦਾ ਹੈ ਸਾਇਦ ਹੁੰਦੇ ਨੇ ਉਹ ਸੱਚੇ ਸੁਖਾਂ ਦਾ ਅਦਤ ਹੈ ਉਹ ਸਾਰੇ ਹੀ ਸੁਖ ਦਾ ਸਰੋਤ ਹੈ और उसके दे काम ते लोग तो प्राणा प्राण जिसका वर्णन है जो मनिया जाता है मनौत है, है कि जिस भी जो कामनावान या वाचनाव जो, जो भी हैं

उसकी आराधना करो अपने मन में संबोधन होके कहते हैं बादशाह अपने मन में संकेत करते हैं कि मना कोस परमेश्वर का पाल मुख हो ताकि तो हम ताकि हे मना तेनू

लेवल पे आणा परे उस बच्चे ते लेवल ते आणा पएगा उस बच्चे दी जो गुट्टी है जो गुट्टी का शिकार है उथे उन अच्छा अपने आप नु लेके आणा पएगा ताओ अच्छा समझेगा ऐसे तरीके साहेब सच्चे बादशाह गुरु रामदास जी अपने आप गुरु साडे लेवल ते रख के सानू समझा रहे है

ਨੀਲ ਮਾਨਿਤ ਤੇ ਪਹਿਲਾਂ ਤਾਂ ਗੱਲ ਸੁਣੀ ਜਾਏ ਅਸੀਂ ਕੰਨ ਦੇ ਕੇ ਵੀ ਉਸੇ ਦੀ ਗੱਲ ਸੁਣਦੇ ਆ ਜੋ ਸਾਨੂੰ ਪਸੰਦ ਹੋਵੇ ਜੋ ਸਾਡੇ ਲੈਵਲ ਤੇ ਆਉਂਦਾ ਹੈ ਪਹਿਲੀ ਪ੍ਰਮੁਖਤਵ ਮੰਨਣਾ ਮੁਨਸੀ ਕੀ ਨੂੰ ਮੰਨਦੇ ਕਿਸ ਵੀ ਕਦਰ ਨੂੰ ਮੰਨਦੇ ਆ ਅਸੀਂ ਉਸੇ ਦੀ ਗੱਲ ਮੰਨਦੇ ਆ ਜਿਹੜਾ ਸਾਡਾ ਪਿਆਰਾ ਜਿਹਦੇ ਨਾਲ ਸਾਨੂੰ ਸਨੇਹ ਹੋਵੇ ਜਿਹਦਾ ਸਾਡੇ ਵਿੱਚ ਸਰਕਾਰ ਹੋਵੇ ਉਸੇ ਦੀ ਗੱਲ ਮੰਨਦੇ ਆ ਅਸਪਾ ਰੇਤਿਕਤਾ ਨਿਰਮਾਣ ਜੀ ਜੀਜੀ ਮਨ ਕੀ ਤੱਕ ਉਹ ਸੋਚੂਈ ਲਈ ਗੱਲ ਮਨ ਵੀ ਲਈ ਖਾਏ ਰੱਖੀ ਹੈ ਲੇਕਿਨ ਉਸ ਗੱਲ ਨੂੰ ਅਮਲ ਦੇ ਵਿੱਚ ਕਿਦਾਂ ਆਏਗਾ ਉਹ ਗੱਲ ਅਮਲ ਦੇ ਵਿੱਚ ਉਦੋਂ ਤੱਕ ਨਹੀਂ ਆ ਸਕਦੀ ਜਦੋਂ ਉਹ ਤੜਦੇ ਵੀ ਆ ਸਾਡੇ ਮਨ ਨੇ ਉਸ ਨੂੰ ਬਾਹਰ ਨਾ ਵਿੱਚ ਦੁਸਮਾਲਿਆ اپنی ਭਾਵਨਾ ਦੇ ਵਿੱਚ ਜਦੋਂ ਉਸ ਗੱਲ ਨੂੰ ਰਸਾ ਲਿਆ ਜਾਏ ਫਿਰ ਉਸ ਦਾ ਤਾਮਲ ਹੋ ਸਕਦਾ ਹੈ ਜ਼ਿੰਦਗੀ ਦੇ ਵਿੱਚ ਫਿਰ ਉਹ ਕਾਜਕ ਤੋਂ ਤੱਕੀ ਉਹ ਨਰਦੇਸ਼ ਤਾਮਲ ਦੇ ਲਿਆਤਾ ਜਾ ਸਕਦਾ ਸੋ ਕੇੜ ਸਾਰੀ ਦਿਸਾਰੇ ਮੰਨ ਪਹਿਲੀ ਸਟੇਜ ਤੇ ਹੀ ਜੇ ਸਾਡਾ ਮਨ ਕਿਸੇ ਵੀ ਗੱਲ ਸੁਣਨ ਨੂੰ ਨਾ ਕਰੇ ਬੰਦਾ ਬੇਸ਼ੱਕ ਬੋਲੀ ਚੱਲੇ ਅਸੀਂ ਸੁਣਦੇ ਹੀ ਪੇਵਾਰੀ ਆਪਾਂ ਦੇਖਿਆ ਪੜਿਆ ਆਪਾਂ ਕਹਿ ਦਿੱਤੇ ਕੋਈ ਬੱਚਾ ਸਾਡਾ ਸਾਹੂ ਕੋਈ ਗੱਲ ਦੱਸ ਰਿਹਾ ਸੁਣਾ ਰਿਹਾ ਉਹਨੇ ਗੱਲ ਦੇ ਹੱਥ ਦੇ ਵਿੱਚ ਕਿਹਾ ਕਿ ਤੂੰ ਸੁਣ ਲਈ ਨਾ ਗੱਲ ਸਾਰੀ ਆਪਾਂ ਕਹਿੰਦੇ ਦੁਬਾਰਾ ਦੱਸ ਮੇਰਾ ਧਿਆਨ ਧਿਆਨ ਕਿੱਥੇ ਚਲੇ ਗਿਆ ਮਨ ਨੇ ਧਿਆਨ ਨੂੰ તે ગોળ કેન્દ્ર કા જો મન થી ઓસ કર દે મનડી કા પર કોત ઉતી ગાવ તો મારા ઇ સંકેત માનુ પુત્ર માનુ ડાયરેક્ટ કર કે તું અપને મન નું ડાયરેક્ટ કર કેસ વાસ્તે કે એસા પ્રભુત્યાગ જિસ્તે તાર તુ નાલ તુ सुखों के सारे सुखों की सर्व सुख सारे सुखों की प्राप्ति उन्हें सही डायरेक्शन में सुनन मनन रही मन तैयार नहीं है क्यों मानव सानुपटकाई कहता है माइक पदार्थाने के भेले और ऐसी सोचते हैं कि सुख सारे मायक माइक पदार्थाने ਔਰ ਸਾਰੇ ਦੇ ਸਾਰੇ ਜਿਹੜੇ ਸੁੱਖ ਨੇ ਆਪਾਂ ਜੋ ਸਮਝਦੇ ਆ ਅਸਲ ਦੇ ਵਿੱਚ ਇਹ ਸੁੱਖ ਨਹੀਂ ਹੈ ਮਨ ਦਾ ਸੁੱਖ ਤਾਂ ਬਿਲਕੁਲੀ ਨਹੀਂ ਸਰੀਰਕ ਸੁਖੀ ਕਿਹੇ ਇਹ ਇਹਨੂੰ ਕਹਿੰਦੇ ਥੋੜੀ ਜਿਹੀ

ਕਾਨੂੰਨ ਤੋਂ ਮਾਇਦੇ ਸਾਧਨ ਤੋਂ ਦੌੜੇ ਜਾਂਦੇ। ਅੱਗੇ ਨੇ ਕੀ ਕਿਉਂ ਡਿਸ਼ੀਅਸ ਸਾਈਕਲ ਐਸੀਡੇਟ ਵਿੱਚ ਕਹਿੰਦੇ। ਇੱਕ ਚੱਕਰ ਵਾਰ ਦੇ ਵਿੱਚ ਫਸਦੇ ਆ ਜਿਹਨਾਂ ਸੁਖ ਮਦੇ। ਨਾਲ ਤੇ ਮਾਰਾ ਜੀ ਕਹਿੰਦੇ ਕਿ ਅਸਾੜ ਤੰਦ ਤਿਸ ਲਗੇ ਹਰ ਗੁਨਾਹ ਉੱਤੇ ਜੰਮਾ ਪਾਸ। ਇੰ ਤੱਪਸ਼ਿਲ ਮਾਰੇ ਜਾਂਦੇ ਉਸੇ ਨੂੰ ਲੱਗਦੀ ਹੈ ਕਿ ਤੇ ਕੋਲ ਨਾਮ ਨੇ ਨਾਮ ਕੇ ਇਹ ਇਸੀ ਇੱਕ ਇਹ ਨੇ ਬਿਲ ਕਰਨ ਵਾਲੀ ਚੀਜ਼ ਹੈ ਨਾਮ ਨਹੀਂ ਕੀ ਕਰਦੇ ਇਹ ਜਿਹੜਾ ਨਾਮ ਜਨਾ ਹੈ ਆਪਣਾ ਗੱਲ ਮੁੱਖੀ ਕੇਂਦਰਤ ਕਰਨੀ ਹੈ ਮੰਨ ਦੇ ਉਤੇ ਇਹ ਨਾਮ ਨੇ ਸਾਡੇ ਮਨ ਨੂੰ ਸਹਰਾਓ ਦੇ ਵਿੱਚ ਲਿਆਉਣਾ

महसूस होते हैं, क्योंकि साटे के बीच एक प्रवृत्ति हमना को महसूस करते और जतव मनती ठहराव का नामते बरकत के नाल होनी शुरू होती है ना ता ये प्रवृत्ति की समाप्ति या सबसे ऐसे एक कृपा से होनी

ਕਈ ਕਈ ਘੰਟੇ ਉਸ ਘਰ ਰਹਿਦੇ ਤੇ ਲਟਾ ਕੇ ਰੱਖਣਾ ਤੰਦਾ ਪਾਣੀ ਸ਼ੀਲ ਦੇ ਉੱਤੇ ਪਾਉਣਾ ਔਰ ਅੱਜ ਤੱਕ ਕਿੰਨੇ ਮਨ ਲੱਗਿਆ ਭਾਰ ਕੇ ਉਹ ਤਵਰੀ ਇੰਨੀ ਸੁਰਖ ਲਾਲ ਕਰ ਦਿੱਤੇ ਜਿਸ ਤੇ ਸੈੱਟੇ ਬੈਠਣੇ ਹਨ ਕਿ ਤਾਂਬੇ ਦੇ ਰੰਗ दादा सुत का बोल और इतने तसीहें और प्रबंध जबो साहिब तती तवीरे ऊपर बैठते लेकर चेहरे पे उठ के खेड़ा कोई हाल दवाई नहीं कोई तकलीफ महसूस नहीं करते ज्यादा ठहर नहीं करते तो कारण शरीर चढ़ रहे हैं तो उसका कुछ दिनात कार शरीरिक तौर पे जिन्हें परिभ्रमी दुख सुख दोनों ही चीज़ महसूस कर रही है ना वो तो मानव जो कंट्रोल तो में वी चीज़ है ना शायद नहीं तो इन ਕਤਨੇ ਤਸੀਹੇ ਉਹਨਾਂ ਨੂੰ ਦਿੱਤੇ ਗਏ ਸਿਰਲ ਕੇ ਅੱਗੇ ਨਦੀ ਸਿੰਘ ਕੀਤੇ ਬੰਦ ਬੰਦ ਕਰਤੇ ਭਾਈ ਜੱਲਾ ਵੀ ਦੇਕੇ ਵਿੱਚ ਉਬਾੜੇ ਸਤੀਦਾਸ ਸਿੰਘ ਨੂੰ ਰੂਹ ਨਾਲ ਬੰਨ੍ਹ ਕੇ ਸਹਾੜਿਆ ਗਿਆ ਔਰ ਹੀ ਬੜੀ ਜਰਦੇ ਕਿਸ ਭਾਈ ਸਾਹਿਬ ਐਸੇ ਦਿੱਤਾ ਕੋਈ ਤਕਲੀਫ ਨਹੀਂ ਜ਼ਾਹਰ भाई मती दास की आरे ना चीरे के गप्पे दो फाड़ कर देना लकड़ सोच के देखिए ये साढ़े दे कटना कड़े तासी किन्हीं अच्छी का मार क्यों तो नहीं बैठती है ये नाम भी बरकत है नाम ने मानतूं तो अर्थी आत्मा दे कंट्रोल भी चलाया है और उसमें दुख सुख महसूस करने की अवर्ति है उस प्रवृत्ति का नाश कर देता एक तरीके को प्रवृत्ति भी सारे कंट्रोल में आ गई so, सो इस कारण महाराज जी ने के कि बता तुम उसका

सो so, ऐसा हरते हैं या तेरे ता सर्व सुख पावे मेरे को मरे फेद बार के दिन जाप मान शरीर में नहीं किया जेपा में नहीं किया जाप मान सदा सत उस सदैव रहते वाले सच्चे नाम नामनुस हमेशा जाप

ਉਹਨਾਂ ਨੂੰ ਮਨਾ ਦਿੱਤੀ ਲਈ ਕਿ ਝਗੜਾ ਨਹੀਂ ਤਾਰਕੀ ਸੁਮਤ ਜੇਵਨ ਸੇ ਹਾਂ ਇਹ ਅਕਲ ਨੂੰ ਪਛਾਣ ਕਰਦੇ ਨੇ ਨਾਮ ਦੀ ਬਰਕਤ ਦੇ ਨਾਲ ਬੈਠੀ ਹੈ ਤਾਂ ਸਾਨੂੰ ਹਰ ਸਿਚੁਏਸ਼ਨ ਨੂੰ ਹੈਂਡਲ ਕਰਨ ਦੀ ਵਿਧੀ ਹੈ ਤ੍ਰਿਕਾ ਜੇਹਾਂ ਉਹਨਾਂ ਪਾਤਸ਼ਾਹ ਦੇ ਵੀ ਪਾਂਡਿਆਂ ਨੂੰ ਕਿ ਆ ਨਾ

वे दोष काल को सच्चे बादशाह के मत दे रहे हैं के नहीं मानते वो सुन जपन की अकल पास है और वो जपके साधु को सुमत बुद्ध मिल जाए जिस रूप कहे सच्चे बादशाह सच्चे गुरु सच्चे बादशाह जी ने साधु की की तारीफ करते हुए कि आर प्रयोग स्वामी के द्वारे क्या बुद्धि के लिए ओ भेद को अकल पक्ष दे बादशाह जैसे नाल मैं इस कोजज को तेरा पार उतारा होवे तेरा नाम जप के तेरे नाम की भर कर दे डाल मेन सुहाते दे मेनो अकल मिले नॉलेज रिजनमेंट कंसंट्रेशन की एकले ही कमी है इसको मतलब है और इस का स्रोत केवल ने केवल ਪਰਮਾਤਮਾ ਹੀ ਹੈ ਉਹ ਤੇ ਹੀ ਉਸ ਪਰਮਾਤਮਾ ਦੇ ਅੱਗੇ ਅਰਦਾਸ ਕਰੀਏ ਸਾਨੂੰ ਆਉਂਦਾ ਉਸ ਨੂੰ ਅਸੀਂ ਤੇਰਾ ਨਾਮ ਲੈਣ ਜੋਗੇ ਨਹੀਂ ਪਾਛਾ ਸਾਨੂੰ ਸਾਡੀ ਬਾਹ ਫੜ ਕੇ ਇਸ ਪਾਸੇ ਕਾਲਾ ਤਾਂ ਜੋ ਸਾਡਾ ਇੱਥੇ ਆਇਆ ਜਨਮ ਸਰਬੋ ਸਕੇ ਜੀ ਸਭੇ ਪਾਉਂਦੇ ਆਪ ਜੀ ਦੇ ਗੁਰਦਵਾਰ ਸਾਹਿਬ ਦੇ ਬਚਨ ਸੰਜਿਆ ਕਰਦੇ